ਗੋਪਾਲ ਮੋਚਨ ਸਾਹਿਬ। ਇਤਿਹਾਸ।
1846 ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੋਪਾਲ ਮੋਚਨ ਮੰਦਿਰ। ਜੈ ਹੋ ਜਗਤ ਦੇ ਦਾਤਾ ਤਾਰਨਹਾਰ ਮਹਾਰਾਜ। ਤੁਸੀਂ। ਜੈ ਹੋ।
ਇਹ ਸੂਰਜ ਕੁੰਡ ਹੈ, ਜਿੱਥੇ ਪਾਂਡਵਾਂ ਨੇ ਆਪਣੇ ਹਥਿਆਰ ਧੋਤੇ ਸੀਗੇ। ਸੂਰਜ ਕੁੰਡ तीर्थ स्थान। सिंधु वन के इस पवित्र स्थान पर माता कुंती ने सूर्यदेव की तपस्या की, जिसके कारण उन्हें कर्ण नामक पुत्र की प्राप्ति हुई। सूरजकुंड सरोवर में स्नान करने से आत्मिक शांति मिलती है तथा दुखों और क्लेशों से छुटकारा मिलता है। सुनिए, ध्यान से सुनिए जरा। मेरी जुबानी, मेरे मुंह से बोले हुए कुछ शब्द। ये हैं ऋषि मुनि, ये है सूरज कुंड, कपाल मोचन। यहाँ पे ਪਾਂਡਵੋਂ ਨੇ ਆਪਣੇ ਅਸਤਰ ਧੋਤੇ ਸੀਗੇ। ਵਿੱਚ ਪੰਜਾਬੀ ਚੱਲੂਗੀ। ਸਾਡਾ ਮਨ ਬਣ ਰਿਹਾ ਅਸੀਂ ਤੇ ਇਸ਼ਨਾਨ ਕਰੀਏ, ਨਹਾਈਏ, ਪਰ ਸਾਨੂੰ ਲੱਗਦਾ ਨਹੀਂ ਅਸੀਂ ਤੇ ਨਹਾ ਸਕਾਂਗੇ ਇੱਥੇ। ये है कुंड। हिंदी भी चलेगी बीच में, ਵਿੱਚ ਪੰਜਾਬੀ ਚੱਲੂਗੀ।
ਇਹ ਪਾਣੀ ਸਾਫ਼ ਹੈ ਨਾ।
इधर नहाए हम क्या? ਹੈ, ਨਹਾ ਲਈਏ? ਨਹਾ ਲੈਣੇ ਬਾਬਾ, ਮੈਂ ਕਿਹਾ। ਉਹ ਪਰਮਾਤਮਾ, ਬਾਬਾ ਸ੍ਰੀ ਦੁੱਧਧਾਰੀ ਜੀ ਮਹਾਰਾਜ ਜੀ, ਬਾਬਾ ਸ੍ਰੀ ਦੁੱਧਧਾਰੀ ਜੀ ਮਹਾਰਾਜ ਦਾ ਮੰਦਿਰ ਹੈ ਇਹ। इस मंदिर में पता नहीं हमें क्या हुआ था, पर घूम रहे हैं। परमात्मा महाराज, हरि जी महाराज, जय परमात्मा अच्छे पातशाह, हे परमात्मा, हे मेरे मालका, अच्छे
ਧੰਨ ਗੁਰੂ ਨਾਨਕ।
ਬਾਬੇ ਗੁਰੂ ਨਾਨਕ ਦੇਵ ਦੀ ਜਗ੍ਹਾ ਲੱਗਦੀ ਹੈ ਨਾ ਸ੍ਰੀ ਚੰਦ।
पातशाह, परमात्मा अच्छे पातशाह, जय हो मालका, जय हो परमात्मा, ਜੈ ਹੋ ਜੀ ਪਾਤਸ਼ਾਹ। ਸ੍ਰੀ ਰਾਮ ਜੀ, ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ, ਹੇ ਮੇਰੇ ਮਾਲਕਾ, ਸਦਾ ਜੀ ਪਰਮਾਤਮਾ।
ਜਿਉਂ ਜਿਉਂ ਟੁੱਟੀ ਜਾਂਦਾ ਗਾ ਇਹਦਾ ਇਤਿਹਾਸ ਆ।
ਕਿਵੇਂ दोबारा हमें दोबारा बताना सर।
ਭੁੱਖ ਆ ਗਈ, ਹੈ ਨਹੀਂ ਬੰਨੀ ਨਹੀਂ ਹੁੰਦਾ।
नहीं, एक्चुअली हम पीछे रह गए थे, हमें दोबारा बताना इतिहास क्या है इसका।
ਇਹਦਾ ਇਤਿਹਾਸ ਜਿਵੇਂ ਆ, ਕਿਸੇ ਦਾ ਵਿਆਹ ਨਹੀਂ ਹੁੰਦਾ, ਇੱਥੇ ਸਿਹਰਾ ਚੜ੍ਹਦਾ ਗਾ।
ਅੱਛਾ ਜੀ।
ਜੇ ਹੋ ਜਾਣਾ ਸਿਰਾ ਚੜ੍ਹ ਜਾਣਾ ਅਗਲਾ।
ਵੀ ਸਿਹਰਾ ਚੜ੍ਹਦਾ ਇੱਥੇ ਤੜਾਗੀ।
ਉਹਦਾ ਵਿਆਹ ਹੋ ਜਾਂਦਾ। ਤੇਰਾ ਕੀ?
ਮਤਲਬ ਜੇ ਬੱਚਾ ਨਹੀਂ ਹੁੰਦਾ ਹੋਵੇ ਇੱਥੇ ਤੜਾਗੀ ਇੱਥੇ ਬਿਲਕੁਲ ਮੈਂ ਤਾਂ ਕਹਿਣਾ ਵੀ 100% ਰਿਜ਼ਲਟ ਕੱਢੇ ਹੋਏ ਨੇ।
ਅੱਛਾ। ਠੀਕ ਹੈ ਜੀ।
ਹਾਂ, ਪੁਸਤਕ ਦੀ ਦਾਤ ਦੋਵੇਂ ਦਿੰਦੇ ਆ। ਜਿਹੜਾ ਇਹ ਆ ਤਾਂ ਆਹ ਕੱਚਾ ਸੂਤ ਆ, ਇਹ ਕਰਜ਼ੇ ਤੋਂ ਮੁਕਤ, ਜੋ ਜੋ ਟੁੱਟੀ ਜਾਂਦਾ ਇਹ ਬੰਦਾ ਜੋ ਕਰਜ਼ੇ ਤੋਂ ਮੁਕਤ ਹੁੰਦਾ ਨਾ।
ਅੱਛਾ ਜੀ। ਹਾਂਜੀ। ਅੱਛਾ ਜੀ। ਹੂੰ ਹੂੰ ਜਿਵੇਂ ਬੰਦੇ ਨੇ ਲਪੇਟਿਆ ਹੁੰਦਾ, ਟੁੱਟਣਾ ਨਹੀਂ ਇਹਦਾ।
ਇਹ ਹੁਣ ਇਹ ਨੀ ਬੰਦੇ ਉੱਪਰ ਲਪੇਟੀ ਜਾਂਦੇ ਨੇ, ਜਿਵੇਂ ਆਪ ਹੀ ਇਹ ਲਾਹ ਲੂ ਦਿੰਦੇ ਨੇ ਯਾਰ,
ਤੇ ਜਿਹੜੇ ਬੰਦੇ ਟੁੱਟਾ ਨਹੀਂ, ਫਿਰ ਉਹ ਕਰਜ਼ਾ ਮੁਕਤ ਹੋਇਆ ਨਹੀਂਗਾ।
ਮੁਕਤ ਹੋਈ ਜਾਂਦੇ ਨੇ। ਆਹ ਬੰਦੇ ਨੂੰ ਉਸ ਹਿਸਾਬ ਨਾਲ ਬੰਨੇ ਨਾ ਜਿੱਥੇ, ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ
ਅੱਛਾ। ਇਹ ਬਾਬਾ ਜੀ ਇੱਥੇ ਸੇਵਾਦਾਰ ਮੁੱਖ।
ਇੱਥੇ ਨਹੀਂ ਤੈਨੂੰ ਦੇ ਦਿੰਦੇ ਇੱਕ ਤਰਾਗੀ।
ਅੱਛਾ ਜੀ।
ਹਾਂ, ਜਿਵੇਂ ਬੇਟੇ ਵਾਸਤੇ।
ਠੀਕ ਹੈ, ਠੀਕ ਹੈ ਜੀ।
ਹਾਂ, ਤਰਾਗੀ ਇੱਥੋਂ ਲੈ ਕੇ, ਹਾਂ ਜੀ, ਉਹਨੂੰ ਆਪਾਂ ਰੱਖਣੀ ਪੈਂਦੀ ਹੈ ਘਰੇ ਆਪਣੇ, ਤੇ ਉਦੋਂ ਬਾਅਦ ਜਦੋਂ ਬੇਟਾ ਹੋ ਫਿਰ ਤਰਾਗੀ ਇੱਥੇ ਚੜ੍ਹ ਜਾਂਦੀ ਦੁਬਾਰਾ।
ਪਰਮਾਤਮਾ ਦੀ ਕਿਰਪਾ ਚਾਹੀਦੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਅੱਛਾ ਜੀ, ਪ੍ਰਾਰਥਨਾ ਇਹ।
ਤਰਾਗੀ ਇਹ ਸ਼ੁਰੂ ਤੋਂ ਆਏ ਚੀਜ਼ ਥੱਲੇ ਲਿਖਿਆ ਹੋਇਆ।
ਠੀਕ ਹੈ ਜੀ। ਆਪਾਂ ਇੱਥੇ ਮੱਥਾ ਟੇਕ ਲਈਏ ਹੁਣ।
ਹਾਂ ਜੀ, ਹਾਂ, ਬਿਲਕੁਲ।
ਬੇਰੀ ਆ ਇਹ?
ਹਾਂ ਜੀ, ਬੇਰੀ ਲੱਗਦੀ ਹੈ।
ਠੀਕ ਹੈ ਭਾਜੀ। ਹੱਥ ਵਾਲੀ ਇਹ ਪ੍ਰਮਾਤਮਾ ਹੱਥ ਪਰਮਾਤਮਾ ਬਸ ਜੈ ਮਾਲਕਾ, ਜੈ ਹੋ ਪ੍ਰਮਾਤਮਾ, ਸਾਡੀ ਮਨੋਕਾਮਨਾ ਪੂਰਾ ਕਰੀ।
ਚਲ ਬਾਬਾ ਸਾਡਾ ਵੀ ਕਰਜ਼ਾ ਮਾਫ ਕਰ ਦੇ।
ਹਾਂ, ਜਿਵੇਂ ਕਿਸੇ ਨੂੰ ਲੋੜ ਆ ਪਿੰਡ 'ਚ ਆਪਣੀ ਤਰਾਗੀ ਤੇ ਹੈ ਹੀ ਨਹੀਂ ਬੰਨੀ ਹੁੰਦੀ ਯਾਰ।
ਨਹੀਂ,
ਅੱਛਾ, ਬੰਨੀ, ਅੱਛਾ, ਲਾਹ ਕੇ ਲੈ ਜਾਂਦੇ ਲੋਕ।
ਹਾਂ, ਉਸ ਟਾਈਮ ਹੀ ਜੀ ਤੁਹਾਡੇ ਹੱਥਾਂ 'ਚ ਖੋਹਣਗੇ।
ਅੱਛਾ ਜੀ।
ਹਾਂ,
ਹੁਣ ਮਤਲਬ ਲੋਕ ਲਾਹ ਕੇ ਲੈ ਜਾਂਦੇ ਮਤਲਬ?
ਮੰਨਣ ਨਹੀਂ ਦਿੰਦੇ ਤੁਹਾਨੂੰ, ਜਿਸ ਟਾਈਮ ਥੋੜਾ ਹੱਥਾਂ 'ਚ ਖੋਹਣਗੇ ਤਰਾਗੀ।
ਲਾਹ ਕੇ ਲੈ ਜਾਂਦੇ ਆ।
ਮੈਂ ਕਿਹਾ ਉਸ ਟਾਈਮ ਹੀ ਤੁਹਾਨੂੰ ਐਂ ਕਹਿਣਗੇ, ਐਂ ਬਸ ਮਾੜੀ ਗੱਠ ਦੇ ਤੂੰ ਫੜਾ ਉਰੇ ਯਾਰ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ।
ਹਾਂ, ਇੱਥੇ ਇੰਨਾ ਮਤਲਬ ਇਕੱਠ ਹੱਦੋਂ ਵੱਧ ਹੁੰਦਾ। ਹਾਂ ਜੀ, ਹਾਂ, ਜਿਵੇਂ ਆਪਾਂ ਵਰਤੇ ਨਹੀਂ ਹੁੰਦੇ ਬੱਚਿਆਂ ਦੇ, ਉਹ ਬਣੇ ਉਹਦੇ ਵਿੱਚ ਮਣਕੇ ਜਾਂਦੇ ਨੇ।
ਉਹ ਜਵਾਕ ਦੇ ਇੱਥੇ ਬੰਦ ਹੁੰਦੇ ਨੇ, ਲੱਕ ਨਾਲ ਬੰਦ ਜਵਾਕ ਦੇ।
ਉਹਦੇ ਹੁੰਦੇ ਚਾਂਦੀ ਦੇ।
ਹਾਂ ਹਾਂ,
ਚੱਲੀਏ ਬਸ।
ਹੋਰ ਪਾਉ ਲੋ ਇਤਿਹਾਸ।
ਧੰਨ ਗੁਰੂ ਰਵਿਦਾਸ ਮਹਾਰਾਜ ਗੋਪਾਲ ਮੋਚਨ ਮੰਦਿਰ ਜੀ, ਇਹ ਲੰਗਰ ਹਾਲ ਹੈ। ਮਹਾਰਾਜ ਜੀ ਦੇ ਦਰਸ਼ਨ ਕਰੋ। ਬਹੁਤ ਹੀ ਪਿਆਰੀ ਸੁੰਦਰ ਜਗ੍ਹਾ ਮਹਾਰਾਜ ਲਈ, ਬਹੁਤ ਹੀ ਵਧੀਆ ਪਿਆਰਾ ਮੰਦਿਰ ਹੈ। ਨਿਸ਼ਾਨ ਸਾਹਿਬ
ਉਹਨਾਂ ਲੈ ਕੇ
ਗੁਰਦੁਆਰਾ ਸਾਹਿਬ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ। प्रेम पथ की पहली यात्रा बैठे आए एक संत स्वामी मिल। 648 ਵਿੱਚ ਆਏ ਮਹਾਰਾਜ ਇੱਥੇ। ਧੰਨ ਗੁਰੂ ਰਵਿਦਾਸ ਮਹਾਰਾਜ ਜੀ 648 ਵਿੱਚ ਆਏ ਜੀ ਇੱਥੇ। ਇੱਥੇ ਲੰਗਰ ਦਾ, ਚਾਹ ਦਾ ਲੰਗਰ ਜੀ।
ਬੈਕ ਕੈਮਰਾ ਕਰਦੇ, ਬੈਕ ਕੈਮਰਾ।
ਵਾਹਿਗੁਰੂ ਜੀ। ਧੰਨ ਗੁਰੂ ਰਵਿਦਾਸ ਮਹਾਰਾਜ ਗੋਪਾਲ ਮੋਚਨ ਮੰਦਿਰ। ਵਾਹਿਗੁਰੂ ਜੀ, ਕਰੋ ਦਰਸ਼ਨ ਗੋਪਾਲ ਮੋਚਨ ਗੁਰਦੁਆਰਾ ਸਾਹਿਬ। ਦਸਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ। ਜੋ ਸਾਥੀ ਨੇ ਆਪਣੇ।
1846 ਵਿੱਚ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਦੇ ਉੱਧਾਰ ਕਰਦੇ ਹੋਏ ਹਰਿਦੁਆਰ ਤੋਂ ਸਹਾਰਨਪੁਰ ਹੁੰਦੇ ਹੋਏ ਸੰਨ 1584 ਵਿੱਚ ਕੱਤਕ ਦੀ ਪੂਰਨਮਾਸੀ ਦੇ ਸਥਾਨ ਤੇ ਪੁੱਜੇ। ਗੁਰੂ ਦੇ ਦੌਰਾਨ ਇੱਕ ਗੇਟ ਤੇ ਭੋਜਨ ਕਰਵਾਇਆ। ਜਦੋਂ ਸੰਤਾਂ